ਤੁਹਾਡੇ ਜੁੱਤੀਆਂ ਪੈਣਗੀਆਂ, ਨਾ ਉੱਧਰ ਦੇ ਨਾ ਇੱਧਰ ਦੇ। ਉਹ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ ਉਹ ਲੋਕੋ, ਸਮਝੋ ਮੇਰੀ ਗੱਲ ਨੂੰ, ਸਾਂਭ ਕੇ ਰੱਖ ਲਓ। ਉਹ ਇੰਨਾ ਹਾਈਵੇ ਤੇ ਕੋਈ ਕਾਰੋਬਾਰ ਹੀ ਤੋਰ ਲਓ, ਭੁੱਖੇ ਨਹੀਂ ਮਰਦੇ ਤੁਹਾਡੀਆਂ ਪੀੜ੍ਹੀਆਂ। ਤੁਹਾਡੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਤੁਹਾਨੂੰ ਜ਼ਮੀਨ ਨਹੀਂ ਬਚਾਇਆ ਯਾਰ। ਉਹ ਤੁਹਾਨੂੰ ਦੀਂਹਦੀ ਆ ਨਾ ਕੰਧ, ਬਗਲ ਮਾਰਿਆ ਵਾ, ਤੇ ਇਧਰੋਂ ਸੈਂਕੜੇ ਏਕੜ ਜ਼ਮੀਨ। ਅਸੀਂ ਬੜਬਰ ਪਿੰਡ ਖੜੇ ਆ, ਇੱਧਰ ਹਾਈਵੇ ਲੰਘਦਾ ਆ, ਦਿਖਾ ਦਿਓ। ਜਿਹੜਾ ਵੱਡਾ ਹਾਈਵੇ ਆ ਜੀਰਕਪੁਰ ਤੋਂ ਬਠਿੰਡੇ ਵਾਲਾ। ਬੜਬਰ ਪਿੰਡ ਦੇ ਵਿੱਚ ਇੱਥੇ IOL chemical factory ਲੱਗ ਰਹੀ ਆ। ਆਹ ਸੈਂਕੜੇ ਏਕੜ ਪੈਲੀ ਲੋਕ ਕੁਝ ਮਹੀਨਿਆਂ 'ਚ ਹੀ ਵੇਚ ਕੇ ਤੁਰ ਗਏ। ਪਹਿਲਾਂ ਅਸੀਂ ਉੱਜੜ ਗਏ, ਜ਼ਮੀਨ ਵੇਚਤੀ, ਮੁੜ ਕੇ ਤੇ ਫੈਕਟਰੀ ਲੱਗੂ, ਉਹ ਕੈਮੀਕਲ ਧਰਤੀ 'ਚ ਪਾਉਣਗੇ, ਪਾਣੀ 'ਚ ਪਾਉਣਗੇ, ਹਵਾ 'ਚ ਜ਼ਹਿਰਾਂ ਘੋਲਣਗੇ, ਫਿਰ ਅਸੀਂ ਚੱਕ ਕੇ ਧਰਨੇ ਲਾਵਾਂਗੇ। ਅਸੀਂ ਕੰਡੇ ਦਾ ਆਪ ਬੀਜਦੇ ਆ। ਅਸੀਂ ਉਹ ਚੱਲੇ ਆ ਚੰਡੀਗੜ੍ਹੋਂ, ਜੀਰਕਪੁਰ ਤੋਂ ਬਠਿੰਡੇ ਤੱਕ, ਜਿਹੜੀ ਮਰਜ਼ੀ ਹਾਈਵੇ ਬਣ ਵਗ ਜਾਓ, ਹਰ ਹਾਈਵੇ ਦੇ ਉੱਤੇ ਲੋਕਾਂ ਨੇ ਜ਼ਮੀਨਾਂ ਵੇਚਤੀਆਂ ਆਪਣਿਆਂ ਨੇ। ਕਿਤੇ ਕੋਈ ਆਊਟਲੈਟ ਬਣੀ ਜਾਂਦਾ, ਕਦੇ ਮਾਰਕੀਟ ਬਣੀ ਜਾਂਦੀ ਹੈ, ਕੋਈ ਪੰਪ ਲੱਗੀ ਜਾਂਦਾ, ਕੋਈ ਕਾਰਖਾਨਾ ਲੱਗੀ ਜਾਂਦਾ। ਆਪਣੇ ਵੇਚ ਵੇਚ ਜ਼ਮੀਨਾਂ 2-2, 4-4 ਕਰੋੜ ਦੇ ਕਿੱਲੇ। ਸਾਨੂੰ ਲੱਗਦਾ ਉੱਥੇ ਸਸਤੀ ਲੈ ਲਾਂਗੇ, ਉੱਥੇ 10 ਕਿੱਲੇ ਬਣਾ ਲਾਂਗੇ, 20 ਕਿੱਲੇ ਬਣਾ ਲਾਂਗੇ, ਕਿਤੇ ਨਹੀਂ ਮਿਲਣੀ। ਜੇ ਮਿਲੂ ਤਾਂ ਚੂਹਿਆਂ ਦੀ ਖੁੱਡ ਮਿਲਣੀ ਆ। 6 ਲੇਨ ਪਾਸ ਹੋ ਗਈ। ਆਹ ਹਾਈਵੇ ਜਿਹੜਾ ਇਹ 6 ਲੈਣਾ ਬਣਨ ਜਾ ਰਿਹਾ, ਜਿਹੜਾ ਬਠਿੰਡੇ ਤੋਂ ਜਾਂਦਾ ਚੰਡੀਗੜ੍ਹ ਨੂੰ। ਇੱਥੇ ਨਹੀਂ ਮਿਲਣੀ, ਮਰਲਾ ਗਿਰਥਾਂ ਨਹੀਂ ਮਿਲਣੀਆਂ ਧਰਤੀ ਦੇ ਉੱਤੇ। ਪੰਜਾਬ ਦੇ ਕਮਲੇ ਲੋਕੋ, ਉਹ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ ਉਹ ਲੋਕੋ, ਸਮਝੋ ਮੇਰੀ ਗੱਲ ਨੂੰ, ਸਾਂਭ ਕੇ ਰੱਖ ਲਓ। ਉਹ ਇੰਨਾ ਹਾਈਵੇ ਤੇ ਕੋਈ ਕਾਰੋਬਾਰ ਹੀ ਤੋਰ ਲਓ, ਕੋਈ ਢਾਬਾ ਖੋਲ੍ਹ ਲਓ, ਕੋਈ ਹੋਰ ਦੁਕਾਨ ਖੋਲ੍ਹ ਲਓ, ਤੁਸੀਂ ਭੁੱਖੇ ਨਹੀਂ ਮਰਦੇ ਤੁਹਾਡੀਆਂ ਪੀੜ੍ਹੀਆਂ। ਤੁਹਾਡੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਤੁਹਾਨੂੰ ਜ਼ਮੀਨ ਨਹੀਂ ਬਚਾਇਆ ਯਾਰ। ਆਹ ਦਿਖਾਈ ਯਾਰ, ਦਿਖਾਈ ਇੱਕ ਮਿੰਟ। ਉਹਨੇ ਬਾਹਰ ਜੁੱਤੀਆਂ ਫਿਰਦੀਆਂ ਦਿਖਾਉਣੇ ਆ। ਮੈਂ ਤੁਹਾਨੂੰ ਲਗਾਤਾਰ 4-5 ਸਾਲ ਤੋਂ ਕਹਿ ਰਿਹਾ, ਤੁਹਾਡੇ ਜੁੱਤੀਆਂ ਪੈਣਗੀਆਂ, ਨਾ ਉੱਧਰ ਦੇ ਨਾ ਇੱਧਰ ਦੇ। ਇੱਧਰੋਂ ਵੇਚੀ ਜਾਂਦੇ ਹੋ, ਭੱਜੀ ਜਾਂਦੇ ਹੋ। ਉਧਰ ਹਾਲਾਤ ਦਿਖਾਈ, ਆਹ ਦੇਖੀ ਮਾੜਾ ਜਿਹਾ, ਆਹ ਦਿਖਾ।
ਸ਼ਾਂਤੀ ਰੱਖੋ, ਗੁੱਸੇ ਨਹੀਂ ਹੋਣਾ, ਠੀਕ ਹੈ? ਸ਼ਾਂਤੀ ਰੱਖੋ, ਇੱਧਰ ਨੂੰ ਰਹੋ, ਕੋਈ ਗੱਲ ਨਹੀਂ। ਆਪੇ ਸ਼ਾਂਤੀ ਰੱਖੋ, ਕੋਈ ਗੱਲ ਨਹੀਂ।
ਆ ਖੜੇ ਆ ਨਿਊਜ਼ੀਲੈਂਡ ਦੇ ਵਿੱਚ, ਇੱਕ ਵਾਰੀ ਨਹੀਂ, ਇਹ ਤੀਜੀ ਚੌਥੀ ਘਟਨਾ ਹੋ ਗਈ। ਨਗਰ ਕੀਰਤਨ ਰੋਕ ਲਿਆ ਅਗਲਿਆਂ ਨੇ ਵੀ ਨਹੀਂ ਲੰਘਣ ਦੇ ਨਗਰ ਕੀਰਤਨ ਤੁਹਾਡਾ, ਜਾਣ ਨਹੀਂ ਦਿੰਦੇ। ਗੋਰੇ ਖੜੇ ਆੜੇ ਮੂਹਰੇ।
ਅਮਰੀਕਾ ਚੱਕ ਕੇ ਵਾਪਸ ਸਿੱਟੀ ਜਾਂਦਾ, ਕੈਨੇਡਾ ਚੁੱਪ ਚੁੱਪ ਤੇ ਸਿੱਟੀ ਜਾਂਦਾ ਚੱਕ ਕੇ। ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਹੋਇਆ, ਆਸਟ੍ਰੇਲੀਆ 'ਚ ਪ੍ਰਦਰਸ਼ਨ ਹੋਇਆ। ਥੋਡੇ ਜੁੱਤੀਆਂ ਮਾਰ ਕੇ ਕੱਢਣਗੇ ਬਾਹਰਲੇ ਮੁਲਕਾਂ 'ਚੋਂ ਵੀ। ਅਗਲਿਆਂ ਨੇ 35 ਸਾਲ ਤੋਂ ਰਹਿ ਰਿਹਾ ਗੋਰਾ, ਆਇਰਿਸ਼ ਗੋਰਾ ਇੱਕ ਅਮਰੀਕਾ 'ਚ ਰਹਿ ਰਿਹਾ ਸੀ, ਅਮਰੀਕਾ ਆਰਮੀ 'ਚ ਬੰਦੇ ਨੇ ਨੌਕਰੀ ਕੀਤੀ। ਮਾੜਾ ਜਿਹਾ ਬਹਾਨਾ ਬਣਾ ਕੇ ਵੀ ਨਾ ਜੀ, ਤੂੰ ਤਾਂ ਜਦੋਂ ਇੱਥੇ ਆਇਆ ਸੀ ਆਪਣੀ ਜਾਣਕਾਰੀ ਗਲਤ ਦਿੱਤੀ ਆ, ਚੱਕ ਕੇ ਵਾਪਸ ਠੋਕਿਆ। ਤੁਸੀਂ ਕਿਹਦੇ ਪਾਣੀ ਹਾਰ ਹੋ ਉੱਥੇ? ਯਾਦ ਰੱਖਿਓ ਮੇਰੀ ਗੱਲ। ਸੋ ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਸ਼ਹੀਦੀ ਦਿਹਾੜੇ ਚੱਲਦੇ ਆ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਆ। ਸਾਡੇ ਗੁਰੂ, ਸਾਡੇ ਸਾਹਿਬਜ਼ਾਦੇ ਇੱਥੇ ਆ ਧਰਤੀ ਖਾਤਰ ਖੂਨ ਡੋਲ੍ਹ ਕੇ ਗਏ ਆ ਓਏ। ਅਸੀਂ ਧਰਤੀ ਵੇਚ ਕੇ ਭੱਜ ਗਏ, ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ੇ ਹੀ ਛੱਡ ਗਏ ਯਾਰ। ਦੁੱਖ ਲੱਗਦਾ ਸਾਲਾ, ਦਿਲ ਵੀ ਖੂਨ ਦੇ ਅੱਥਰੂ ਰੋਣ ਲੱਗਦਾ ਵੀ ਇੰਨਾ ਹਾਲਾਤ ਸਾਡੇ ਪੰਜਾਬ ਦੇ ਮਾੜੇ ਹੋ ਗਏ ਯਾਰ। ਐਡੀ ਕਿਹੜੀ ਮਜਬੂਰੀ ਬਣ ਗਈ, ਤੁਹਾਡੀਆਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ। ਖਰਚੇ ਘਟਾ ਲਓ, ਆ ਵਿਆਹਾਂ ਦੇ ਖਰਚੇ ਚੱਕ ਦੋਗੇ ਹੁਣ, ਵੱਡੀਆਂ ਗੱਡੀਆਂ, ਕੰਮ ਆਪਾਂ ਕਰਨਾ ਨਹੀਂ। ਜ਼ਮੀਨਾਂ ਵੇਚ ਕੇ ਕਿੰਨਾ ਚਿਰ ਟਾਈਮ ਪਾਸ ਕਰੋਗੇ? ਇਹ ਵੀ ਮੁੱਕ ਜਾਣਗੇ। ਇਹਦਾ ਬੈਂਕਾਂ 'ਚ ਪਏ ਅਰਬਾਂ ਖਰਬਾਂ ਨਹੀਂ ਖੜਦੇ ਹੁੰਦੇ, ਐ ਸਵਾਹ ਨੂੰ ਉੱਡ ਜਾਣੇ ਆ, ਸਵਾਹ ਨੂੰ, ਯਾਦ ਰੱਖਿਓ। ਸੋ ਮੇਰੀ ਤੁਹਾਨੂੰ ਬੇਨਤੀ ਆ ਮੇਰਾ ਵੀਰ, ਹੱਥ ਬੰਨ੍ਹ ਕੇ ਓਏ, 5-4 ਸਾਲ ਖੜ੍ਹ ਜਾਓ, ਆਪਣੀਆਂ ਜ਼ਮੀਨਾਂ ਬਚਾ ਲਓ। ਲਾਂਘੇ ਖੁੱਲ੍ਹਣੇ ਆ, ਵਪਾਰ ਸ਼ੁਰੂ ਹੋਣੇ ਆ ਓਏ। ਇੱਥੋਂ ਸਾਰੇ ਤੁਹਾਡੇ ਅਟਾਰੀ ਵਾਹਗੇ ਬਾਰਡਰ ਖੁੱਲ੍ਹ ਜਾਣੇ ਆ। ਤੁਹਾਡੀ ਕੀਮਤ ਕਹਿਣੀ ਆ ਪੈਣੀ ਆ, ਉਹ ਪੰਜਾਬ ਦੇ ਲੋਕੋ, ਕੀਮਤ ਪੈਣੀ ਆ। ਸਾਡੀਆਂ ਸਰਦਾਰੀਆਂ, ਸਾਡੀਆਂ ਟੌਰਾਂ, ਸਾਡੀਆਂ ਸੱਭਿਅਤਾਵਾਂ, ਸਾਡਾ ਇਤਿਹਾਸ, ਸਾਡੀਆਂ ਬੋਲੀਆਂ ਆ ਧਰਤੀ ਕਰਕੇ, ਇਹਨਾਂ ਜ਼ਮੀਨਾਂ ਕਰਕੇ ਆ। ਮੈਂ ਉਹਨਾਂ ਲਾਹਨਤ ਪਾਉਣਾ ਲੋਕਾਂ ਨੂੰ, ਜਿਹੜੇ ਲੋਕ ਅੱਜ ਆਪਣੀ ਧਰਤੀ ਨੂੰ ਛੱਡ ਕੇ ਬੇਦਾਵਾ ਲਿਖ ਕੇ ਭੱਜ ਚੁੱਕੇ ਆ, ਭਗੌੜੇ ਹੋ ਚੁੱਕੇ ਆ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਹੱਕਦਾਰ ਨਹੀਂ ਹੈਗੇ, ਸਿੰਘ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਤੁਸੀਂ।